ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਗਾਜ਼ਾ ਹੁਣ ਰਹਿਣ ਯੋਗ ਨਹੀਂ ਰਿਹਾ। ਦੋਸਤੋ, ਇਜ਼ਰਾਈਲ ਤੇ ਹਮਾਸ ਵਿਚਾਲੇ ਜਿਹੜੀ ਇੱਕ ਲੜਾਈ ਸ਼ੁਰੂ ਹੋਈ ਸੀ, ਉਸ ਲੜਾਈ ਨੂੰ ਅੱਜ ਤਿੰਨ ਮਹੀਨੇ ਪੂਰੇ ਹੋ ਗਏ ਨੇ ਤੇ ਉਹ ਲੜਾਈ ਹਲੇ ਤੱਕ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ, ਬਲਕਿ ਹੋਰ ਭਿਆਨਕ ਰੂਪ ਧਾਰਨ ਕਰਦੀ ਜਾ ਰਹੀ ਹੈ। ਇਜ਼ਰਾਈਲ ਵੱਲੋਂ ਜਿਸ ਤਰ੍ਹਾਂ ਲਗਾਤਾਰ ਹਮਾਸ ਤੇ ਕਹਿ ਲਓ, ਗਾਜ਼ਾ ਤੇ ਕਹਿ ਲਓ, ਹਮਲੇ ਕੀਤੇ ਜਾ ਰਹੇ ਨੇ, ਉਹ ਬਹੁਤ ਹੀ ਅਣਮਨੁੱਖੀ ਤੇ ਚਿੰਤਾਜਨਕ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਉੱਥੇ ਦੇ ਹਸਪਤਾਲਾਂ ਨੂੰ, ਉੱਥੇ ਦੇ ਸਕੂਲਾਂ ਨੂੰ, ਉੱਥੇ ਦੇ ਰਿਹਾਇਸ਼ੀ ਇਲਾਕਿਆਂ ਨੂੰ ਇਜ਼ਰਾਈਲ ਟਾਰਗੇਟ ਕਰਕੇ ਨਸ਼ਟ ਕਰਨ ਲੱਗਾ ਹੋਇਆ, ਉਹ ਬਹੁਤ ਹੀ ਚਿੰਤਾਜਨਕ ਗੱਲ ਹੈ, ਉਹ ਵਿਚਾਰਨਯੋਗ ਗੱਲ ਹੈ। ਪਰ ਇਜ਼ਰਾਈਲ ਇਸ ਬਾਰੇ ਕੁਝ ਵੀ ਸਮਝ ਨਹੀਂ ਰਿਹਾ, ਬਲਕਿ ਉਹ ਲਗਾਤਾਰ ਆਪਣੀ ਕਾਰਵਾਈਆਂ ਤੇ ਲੱਗਿਆ ਹੋਇਆ। ਉਸ ਵੱਲੋਂ ਲਗਾਤਾਰ ਹਮਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਤੇ ਪਹਿਲਾਂ ਤਾਂ ਇਹ ਵੈਸੇ ਹੀ ਅਣਮਨੁੱਖੀ ਵਤੀਰਾ ਜਿਹੜਾ ਇਜ਼ਰਾਈਲ ਕਰ ਰਿਹਾ, ਪਰ ਹੁਣ ਜਿਹੜਾ ਸੰਯੁਕਤ ਰਾਸ਼ਟਰ ਵੱਲੋਂ ਵੀ ਜਿਹੜਾ ਇਸ ਤੇ ਚਿੰਤਾ ਜ਼ਾਹਰ ਕੀਤੀ ਗਈ ਹੈ, ਕਿਉਂਕਿ ਸੰਯੁਕਤ ਰਾਸ਼ਟਰ ਦੇ ਜਿਹੜੇ ਮਾਨਵਤਾਵਾਦੀ ਮਾਮਲਿਆਂ ਦੇ ਅਧੀਨ ਸਕੱਤਰ ਨੇ ਮਾਰਟਿਨ ਗ੍ਰਿਫਿਥਸ, ਉਹਨਾਂ ਨੇ ਇਸ ਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਉਹਨਾਂ ਕਿਹਾ ਕਿ ਤਿੰਨ ਮਹੀਨਿਆਂ ਤੋਂ ਜਿਵੇਂ ਇਜ਼ਰਾਈਲ ਵੱਲੋਂ ਲਗਾਤਾਰ ਹਮਾਸ ਤੇ ਗਾਜ਼ਾ ਤੇ ਹਮਲੇ ਕੀਤੇ ਜਾ ਰਹੇ ਨੇ, ਗਾਜ਼ਾ ਦੇ ਹਾਲਾਤ ਉਹ ਬਣ ਚੁੱਕੇ ਨੇ ਕਿ ਗਾਜ਼ਾ ਹੁਣ ਰਹਿਣ ਯੋਗ ਨਹੀਂ ਰਿਹਾ, ਕਿਉਂਕਿ ਉੱਥੇ ਦੇ ਪਹਿਲਾਂ ਤਾਂ ਸਿੱਧੇ ਤੌਰ ਤੇ ਤੇਈ ਲੱਖ ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ, ਉਹਨਾਂ ਨੂੰ ਰਹਿਣ ਲਈ ਨਵੇਂ ਠਿਕਾਣੇ ਲੱਭਣੇ ਪੈ ਰਹੇ ਨੇ। ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਜਿਵੇਂ ਇਜ਼ਰਾਈਲ ਵੱਲੋਂ ਉੱਥੇ ਹਮਲੇ ਕੀਤੇ ਗਏ ਨੇ, ਉਸ ਨਾਲ ਗਾਜ਼ਾ ਦੇ ਵਿੱਚ ਭੁੱਖਮਰੀ ਵੀ ਬਹੁਤ ਵੱਧਦੀ ਜਾ ਰਹੀ ਹੈ। ਉੱਥੇ ਦੀ ਸਿਹਤ ਵਿਵਸਥਾ ਜਿਹੜੀ ਆ ਉਹ ਇੱਕ ਤਰ੍ਹਾਂ ਦੀ ਤਬਾਹ ਹੋ ਚੁੱਕੀ ਹੈ। ਇਸ ਕਰਕੇ ਉੱਥੇ ਹਾਲਾਤ ਬਹੁਤ ਹੀ ਮਾੜੇ ਬਣਦੇ ਜਾ ਰਹੇ ਨੇ। ਇਹ ਚਿੰਤਾ ਜਿਹੜੀ ਹੈ ਸੰਯੁਕਤ ਰਾਸ਼ਟਰ ਨੇ ਵੀ ਜ਼ਾਹਰ ਕਰਤੀ। ਦੋਸਤੋ, ਜੇ ਸ਼ੁਰੂਆਤ ਤੋਂ ਨਜ਼ਰ ਮਾਰੀਏ ਤਾਂ ਪਹਿਲਾਂ ਤਾਂ ਅਸੀਂ ਜਿਵੇਂ ਫਲਸਤੀਨੀਆਂ ਵੱਲੋਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਜ਼ਰਾਈਲ ਤੇ ਜਿਵੇਂ ਅਟੈਕ ਕੀਤਾ ਗਿਆ, ਹਮਲਾ ਕੀਤਾ ਗਿਆ, ਅਸੀਂ ਉਸ ਨੂੰ ਵੀ ਕੋਈ ਚੰਗਾ ਨਹੀਂ ਮੰਨਦੇ, ਕਿਉਂਕਿ ਉਹ ਵੀ ਗਲਤ ਸੀਗਾ। ਫਲਸਤੀਨੀਆਂ ਦੇ ਉੱਥੇ ਜਿਹੜੇ ਫਲਸਤੀਨੀਆਂ ਕੁਝ ਲੋਕ ਨੇ, ਜਿਨ੍ਹਾਂ ਨੂੰ ਉੱਥੇ ਸ਼ਰਾਰਤੀ ਅਨਸਰ ਵੀ ਕਿਹਾ ਜਾਂਦਾ, ਮਾੜੇ ਅਨਸਰਾਂ 'ਚ ਵੀ ਗਿਣਿਆ ਜਾਂਦਾ, ਉਹਨਾਂ ਵੱਲੋਂ ਜਿਵੇਂ ਇਜ਼ਰਾਈਲ ਤੇ ਹਮਲਾ ਕਰਕੇ ਇੱਕ ਸ਼ੁਰੂਆਤ ਕੀਤੀ ਗਈ, ਉਹ ਵੀ ਬਹੁਤ ਮਾੜੀ ਸੀ। ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਇਜ਼ਰਾਈਲ ਵੱਲੋਂ ਲਗਾਤਾਰ ਸੱਤ ਅਕਤੂਬਰ ਤੋਂ ਬਾਅਦ ਹੁਣ ਗਾਜ਼ਾ ਤੇ ਹਮਲੇ ਕੀਤੇ ਜਾ ਰਹੇ ਨੇ, ਉਹ ਵੀ ਕੋਈ ਬਹੁਤੇ ਵਧੀਆ ਨਹੀਂ ਹੈ, ਕਿਉਂਕਿ ਇਜ਼ਰਾਈਲ ਹੁਣ ਬਿਲਕੁਲ ਹੀ ਅਣਮਨੁੱਖੀ ਵਤੀਰਿਆਂ ਤੇ ਉਤਰਿਆ ਹੋਇਆ। ਜਿਸ ਤਰ੍ਹਾਂ ਉਸ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਜੇ ਹੁਣ ਤੱਕ ਦੇਖੀਏ ਤਾਂ ਇਸ ਲੜਾਈ ਦੇ ਵਿੱਚ ਬਾਈ ਹਜ਼ਾਰ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਸਤਵੰਜਾ ਹਜ਼ਾਰ ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ। ਜਿਵੇਂ ਤੁਹਾਨੂੰ ਦੱਸ ਰਿਹਾ, ਤੇਈ ਲੱਖ ਤੇਈ ਲੱਖ ਤਾਂ ਇਹ ਇੱਕ ਅਫੀਸ਼ੀਅਲ ਫਿਗਰ ਆ ਰਹੀ ਹੈ, ਜੇ ਅਨਅਫੀਸ਼ੀਅਲ ਫਿਗਰ ਦੀ ਗੱਲ ਕਰੀਏ ਤਾਂ ਉਹ ਤਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ। ਵੀ ਕਿ ਤੇਈ ਲੱਖ ਤੋਂ ਵੱਧ ਲੋਕ ਬੇਘਰ ਹੋ ਚੁੱਕੇ ਨੇ। ਕਿ ਜਦੋਂ ਇਹੋ ਜਿਹੇ ਹਾਲਾਤ ਬਣ ਰਹੇ ਹੋਣ, ਉਸ ਦੇ ਬਾਵਜੂਦ ਇਜ਼ਰਾਈਲ ਇਹ ਲੜਾਈ ਖਤਮ ਕਰਨ ਦੀ ਥਾਂ ਤੇ ਹੋਰ ਵਧਾਉਣ ਲੱਗਾ ਹੋਵੇ, ਕਿਉਂਕਿ ਜਿਵੇਂ ਇਜ਼ਰਾਈਲ ਨਿਸ਼ਾਨੇ ਲਗਾ ਕੇ ਉੱਥੇ ਦੇ ਹਸਪਤਾਲਾਂ ਨੂੰ, ਸਕੂਲਾਂ ਨੂੰ, ਰਿਹਾਇਸ਼ੀ ਇਲਾਕਿਆਂ ਨੂੰ ਜਾਂ ਹੋਰ ਜਿਹੜੇ ਵੀ ਇਲਾਕੇ 'ਚ ਲੋਕ ਜਾਂਦੇ ਨੇ ਉਹਨਾਂ ਨੂੰ ਟਾਰਗੇਟ ਕਰ ਰਿਹਾ ਹੋਵੇ, ਤਾਂ ਇਹ ਬਹੁਤ ਹੀ ਮਾੜੀ ਗੱਲ ਹੈ। ਇਸ ਬਾਰੇ ਇਜ਼ਰਾਈਲ ਨੂੰ ਵੀ ਸੋਚਣਾ ਚਾਹੀਦਾ ਵੀ ਇਹੋ ਜਿਹੇ ਹਾਲਾਤ ਭਾਵੇਂ ਕਿਸੇ ਵੀ ਕਾਰਨ ਤੋਂ ਬਣੇ ਹੋਣ, ਵੀ ਅੱਜ ਤਿੰਨ ਮਹੀਨੇ ਬੀਤ ਚੁੱਕੇ ਨੇ, ਪਰ ਉਹ ਇਹਨਾਂ ਹਾਲਾਤਾਂ ਨੂੰ ਖਤਮ ਕਰਨ ਦੀ ਥਾਂ ਤੇ, ਇਸ ਲੜਾਈ ਨੂੰ ਖਤਮ ਕਰਨ ਦੀ ਥਾਂ ਤੇ ਆਪਣੀ ਜਿਵੇਂ ਕਹਿ ਦਈਏ ਬਦਲਾਖੋਰੀ ਨੀਤੀ ਨਾਲ ਲਗਾਤਾਰ ਗਾਜ਼ਾ ਤੇ ਹਮਲੇ ਕਰ ਰਿਹਾ। ਇਹ ਇੱਕ ਮਨੁੱਖੀ ਵਤੀਰਾ ਨਹੀਂ ਅਸੀਂ ਕਹਿ ਸਕਦੇ, ਇਹ ਮਾਨਵਤਾ ਦਾ ਘਾਣ ਕਰਨ ਵਾਲੀ ਗੱਲ ਹੈ। ਇਸ ਲਈ ਜਿੱਥੇ ਇਜ਼ਰਾਈਲ ਨੂੰ ਸੋਚਣਾ ਚਾਹੀਦਾ, ਉੱਥੇ ਹੀ ਅਸੀਂ ਗੱਲ ਕਰੀਏ ਸੰਯੁਕਤ ਰਾਸ਼ਟਰ ਨੂੰ ਵੀ ਇਸ ਮਾਮਲੇ ਤੇ ਦਖਲ ਦੇਣ ਦੀ ਲੋੜ ਹੈ, ਜਾਂ ਜਿਨ੍ਹਾਂ ਦੀ ਇਜ਼ਰਾਈਲ ਮੰਨਦਾ ਹੋਵੇ ਉਹਨਾਂ ਦੇਸ਼ਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ, ਤਾਂ ਜੋ ਜਿਹੜਾ ਇਹ ਦੋਵੇਂ ਦੇਸ਼ਾਂ ਵਿੱਚ ਪਿਛਲੇ ਤਿੰਨ ਮਨੁ ਮਹੀਨਿਆਂ ਤੋਂ ਲੜਾਈ ਚੱਲ ਰਹੀ ਹੈ, ਇੱਕ ਜੰਗ ਦਾ ਮਾਹੌਲ ਬਣਿਆ ਹੋਇਆ, ਉਸ ਨੂੰ ਖਤਮ ਕੀਤਾ ਜਾ ਸਕੇ। ਇਸ ਦੇ ਨਾਲ ਹੀ ਜਿਵੇਂ ਦੇ ਉੱਥੇ ਲਗਾਤਾਰ ਹਮਲਿਆਂ ਕਰਕੇ ਵੱਡੀ ਗਿਣਤੀ 'ਚ ਲੋਕਾਂ ਦੀ ਮੌਤ ਹੋ ਰਹੀ ਹੈ, ਲੋਕ ਜ਼ਖਮੀ ਹੋ ਰਹੇ ਨੇ, ਲੋਕ ਬੇਘਰ ਹੋ ਰਹੇ ਨੇ, ਉਹਨਾਂ ਦੀ ਗਿਣਤੀ ਨੂੰ ਵੀ ਘਟਾਇਆ ਜਾ ਸਕੇ, ਉਸ 'ਤੇ ਵੀ ਨੱਥ ਪਾਈ ਜਾ ਸਕੇ। ਇਸ ਲਈ ਜ਼ਰੂਰਤ ਹੈ ਵੀ ਕਿ ਜਿੱਥੇ ਸੰਯੁਕਤ ਰਾਸ਼ਟਰ ਦੇ ਜਿਹੜੇ ਇਸ ਤਰ੍ਹਾਂ ਦੇ ਮਾਨਵਤਾਵਾਦੀ ਮਾਮਲਿਆਂ ਦੇ ਅਧੀਨ ਸਕੱਤਰ ਨੇ, ਉਹ ਇਸ ਤੇ ਚਿੰਤਾ ਜ਼ਾਹਰ ਕਰ ਰਹੇ ਨੇ, ਉਹ ਖੁਦ ਇਹ ਗੱਲ ਮੰਨ ਰਹੇ ਨੇ ਵੀ ਕਿ ਹੁਣ ਗਾਜ਼ਾ ਰਹਿਣ ਯੋਗ ਨਹੀਂ ਰਿਹਾ, ਉੱਥੇ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਨੇ ਵੀ ਕਿ ਉੱਥੇ ਲੋਕਾਂ ਨੂੰ ਖਾਣ ਲਈ ਕੁਝ ਨਹੀਂ ਮਿਲ ਰਿਹਾ, ਉੱਥੇ ਦੇ ਜਿਹੜੇ ਜ਼ਖਮੀ ਆ ਉਹਨਾਂ ਨੂੰ ਉਸ ਢੰਗ ਨਾਲ ਇਲਾਜ ਨਹੀਂ ਮਿਲ ਪਾ ਰਿਹਾ, ਕੋਈ ਮੁੱਢਲੀ ਸਹੂਲਤਾਂ ਨਹੀਂ ਮਿਲ ਰਹੀਆਂ। ਤਾਂ ਫਿਰ ਚਾਹੀਦਾ ਇਹੀ ਹੈ ਵੀ ਕਿ ਸੰਯੁਕਤ ਰਾਸ਼ਟਰ ਜਦੋਂ ਇਹੋ ਜਿਹੀ ਗੱਲਾਂ ਖੁਦ ਮੰਨ ਰਿਹਾ ਤਾਂ ਉਸ ਨੂੰ ਅੱਗੇ ਆਉਣਾ ਚਾਹੀਦਾ ਤੇ ਇਹੋ ਜਿਹੇ ਮਸਲਿਆਂ ਨੂੰ ਕਿਵੇਂ ਨਿਪਟਾਇਆ ਜਾ ਸਕਦਾ ਹੈ, ਕਿਵੇਂ ਇਸ ਨੂੰ ਖਤਮ ਕੀਤਾ ਜਾ ਸਕਦਾ ਹੈ, ਉਸ ਬਾਰੇ ਸੋਚਣਾ ਚਾਹੀਦਾ, ਇੱਕ ਠੋਸ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ। ਕਿਉਂਕਿ ਇਹੋ ਜਿਹੇ ਹਾਲਾਤਾਂ ਕਰਕੇ ਜਦੋਂ ਦੋ ਦੇਸ਼ ਦੇ ਕੁਝ ਦੋ ਦੇਸ਼ਾਂ ਵਿਚਕਾਰ ਇਹੋ ਜਿਹੀ ਜੰਗ ਲੱਗੀ ਹੋਵੇ ਤਾਂ ਕੁਝ ਵਿਅਕਤੀਆਂ ਦੀ ਇੱਕ ਬਦਲਾਖੋਰੀ ਨੀਤੀ ਕਰਕੇ ਵੱਡੀ ਗਿਣਤੀ 'ਚ ਆਮ ਲੋਕ ਸ਼ਿਕਾਰ ਹੁੰਦੇ ਨੇ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਇਸ ਲਈ ਚਾਹੀਦਾ ਇਹੀ ਹੈ, ਪਹਿਲਾਂ ਤਾਂ ਇਜ਼ਰਾਈਲ ਦੇ ਜਿਹੜੇ ਉੱਥੇ ਦੇ ਪ੍ਰਬੰਧਕ ਨੇ, ਪ੍ਰਸ਼ਾਸਕ ਨੇ ਜਾਂ ਰਾਜਸੀ ਆਗੂ ਨੇ, ਉਹਨਾਂ ਨੂੰ ਇਹੋ ਜਿਹੇ ਮਸਲਿਆਂ ਤੇ ਠੱਲ ਪਾਉਣ ਲਈ ਅੱਗੇ ਆਉਣਾ ਚਾਹੀਦਾ ਵੀ ਕਿਆ ਤਿੰਨ ਮਹੀਨਿਆਂ ਤੋਂ ਬਹੁਤ ਹੀ ਇੱਕ ਮਨੁੱਖੀ ਘਾਣ ਚੱਲ ਰਿਹਾ ਉੱਥੇ, ਵੀ ਕਿ ਇਸ ਨੂੰ ਰੋਕਿਆ ਜਾ ਸਕੇ। ਤੇ ਜੇਕਰ ਇਹੋ ਜਿਹਾ ਨਹੀਂ ਹੁੰਦਾ ਤਾਂ ਚਾਹੀਦਾ ਇਹੀ ਵੀ ਹੈ ਵੀ ਕਿ ਹੁਣ ਸੰਯੁਕਤ ਰਾਸ਼ਟਰ ਨੂੰ ਅੱਗੇ ਆਉਣਾ ਚਾਹੀਦਾ ਤੇ ਇਹੋ ਜਿਹੇ ਮਸਲਿਆਂ ਤੇ ਨੱਥ ਪਾਉਣ ਲਈ ਕੋਈ ਨਾ ਕੋਈ ਠੋਸ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ, ਕੋਈ ਵਿਉਂਤਬੰਦੀ ਬਣਾਉਣੀ ਚਾਹੀਦੀ ਹੈ, ਤਾਂ ਜੋ ਘੱਟੋ ਘੱਟ ਜਿਹੜੀ ਮਨੁੱਖਾਂ ਦੀ ਜਾਨਾਂ ਜਾ ਰਹੀਆਂ ਨੇ ਉਹਨਾਂ ਜਾਨਾਂ ਨੂੰ ਰੋਕਿਆ ਜਾ ਸਕੇ। ਜਿਹੜੇ ਲੋਕ ਵੱਡੀ ਗਿਣਤੀ 'ਚ ਬੇਘਰ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਬਚਾਇਆ ਜਾ ਸਕੇ। ਪਰ ਇਸ ਲਈ ਦੇਖਣਾ ਇਹੀ ਹੋਵੇਗਾ ਵੀ ਕਿ ਸੰਯੁਕਤ ਰਾਸ਼ਟਰ ਚਿੰਤਾ ਦਾ ਜ਼ਾਹਰ ਕਰ ਰਿਹਾ ਹੈ, ਇਹ ਗੱਲ ਵੀ ਮੰਨ ਰਿਹਾ ਕਿ ਗਾਜ਼ਾ ਹੁਣ ਰਹਿਣ ਯੋਗ ਨਹੀਂ ਰਿਹਾ, ਪਰ ਹੁਣ ਸੰਯੁਕਤ ਰਾਸ਼ਟਰ ਦੋਵਾਂ ਦੇਸ਼ਾਂ ਦੇ ਵਿਚਕਾਰ ਕਹਿ ਲਈਏ ਲੜਾਈ ਨੂੰ ਰੋਕਣ ਲਈ ਕੀ ਕੁਝ ਕਰਦਾ ਹੈ ਜਾਂ ਕਿਹੜੀ ਰਣਨੀਤੀ ਬਣਾ ਕੇ ਹੁਣ ਸੰਯੁਕਤ ਰਾਸ਼ਟਰ ਅੱਗੇ ਆਉਂਦਾ, ਉਹ ਦੇਖਣ ਵਾਲੀ ਗੱਲ ਹੈ ਵੀ ਕਿ ਸੰਯੁਕਤ ਰਾਸ਼ਟਰ ਇਸ ਬਾਰੇ ਕਦੋਂ ਪਹਿਲ ਕਦਮੀ ਕਰਦਾ ਹੈ ਜਾਂ ਇਸ ਦੇ ਵਿੱਚ ਕਦੋਂ ਵਿਚੋਲਗੀ ਕਰਕੇ ਇਸ ਮਾਮਲੇ ਨੂੰ ਠੱਲ ਪਾਉਣ ਦੇ ਕੰਮ ਕਰਦਾ ਹੈ, ਉਹ ਦੇਖਣਾ ਹੋਵੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।